ਹੈਲੋ, ਹਾਂਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਕਿੰਨੀ ਸੋਹਣੀ ਟ੍ਰੇਨ ਦੇਖੋ। ਚਲੋ ਸਾਰੇ ਬਹਿ ਜਾਓ।
ਤੁਸੀਂ ਬੈਠੇ ਹੋ, ਚੱਕਰਾਂ 'ਚ ਹੀ ਆਈ ਹਾਂ ਮੈਂ।
ਚਲੋ ਫਿਰ।
ਹਾਂਜੀ, ਤੇ ਅੱਜ ਅਸੀਂ ਗਏ ਹਾਂ ਜੀ ਚੰਡੀਗੜ੍ਹ ਪਿਜੌਰ ਗਾਰਡਨ ਦੇ ਵਿੱਚ। ਤੇ ਦੇਖੋ ਨਿਊ ਜੀ ਕਿੰਨੀ ਸੋਹਣੀ ਹੈ ਨਾ, ਬੱਚਿਆਂ ਵਾਲੀ। ਬੱਚੇ ਵੀ ਬੈਠ ਸਕਦੇ ਨੇ ਟ੍ਰੇਨ ਦੇ ਵਿੱਚ ਤੇ ਵੱਡੇ ਵੀ ਬੈਠ ਸਕਦੇ ਨੇ, ਹਨਾ। ਆਹ ਦੇਖੋ ਜੀ, ਜਾ ਰਹੀ ਹੈ ਟ੍ਰੇਨ। ਹਾਂਜੀ, ਤੇ ਟ੍ਰੇਨ ਦੇ ਵਿੱਚ ਨਾ ਇੱਕ ਸੌਂਗ ਜਿਹਾ ਲੱਗਿਆ ਹੋਇਆ ਸੀ, ਤਾਂ ਕਰਕੇ ਮੈਨੂੰ ਵਾਇਸ ਜਿਹੜੀ ਬਾਅਦ ਦੇ ਵਿੱਚ ਦੇਣੀ ਪਈ ਆ।
ਅਸੀਂ ਆ ਗਏ ਪਿਜੌਰ ਗਾਰਡਨ। ਆ ਦੇਖੋ ਫੁਹਾਰਾ। ਇਹ ਵੀਡੀਓ ਅੰਦਰ ਜਾਣ ਨਹੀਂ ਦੇਣਾ ਹਨਾ? ਨਾ, ਅੰਦਰ ਨਹੀਂ ਜਾਣ ਦਿੰਦੇ। ਆਹਾ ਫੋਨ, ਆਹਾ ਅੰਦਰ ਫੁਹਾਰੇ ਕੋਲ ਕਿੰਨਾ ਸੋਹਣਾ ਫੁਹਾਰਾ। ਚਲੋ ਚੱਲੀਏ।
ਵਧੀਆ ਅੰਦਰ ਤਾਂ ਜਲ ਮਹਿਲ, ਆਹ ਸ਼ੀਸ਼ ਮਹਿਲ।
ਹੋਰ ਉਰੇ ਬਹੁਤ ਟਾਈਮ ਲੱਗ ਜੂ। ਚਲੋ। ਚਲੋ ਜੀ, ਹੁਣ ਐਂਟਰ ਹੋ ਗਏ ਪਿਜੌਰ ਗਾਰਡਨ ਵਿੱਚ। ਟਿਕਟਾਂ ਅਸੀਂ ਲੈ ਲਈਆਂ ਨੇ ਤੇ ਟਿਕਟ ਆ ਜਿਹੜੀ ਉਹ 25 ਰੁਪਏ ਹੈ। 25 ਰੁਪਏ ਟਿਕਟ ਆ ਇੱਕ ਜਣੇ ਦੀ। ਬਹੁਤ ਵਧੀਆ ਵਿਊ ਹੈ ਜੀ ਉਰੇ ਦਾ ਵੀ, ਪਿਜੌਰ ਗਾਰਡਨ। ਆਹ ਦੇਖੋ ਜੀ। ਮਨਦੀਪ। ਆਪਾਂ ਕਰ ਰਹੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਅੰਬਾਂ ਦਾ ਬਾਗ, ਅੰਬਾਂ ਦੇ ਬਾਗ ਕਿੰਨੇ ਨੇ ਹਨਾ? ਹਨਾ, ਅੰਬਾਂ ਦੇ ਬਾਗ ਦੇਖ ਲਓ, ਪਰ ਅੰਬੀਆਂ ਤਾਂ ਨਹੀਂ ਲੱਗੀਆਂ ਹੋਈਆਂ।
ਉਹਦੇ ਲੱਗੇ ਪਈ।
ਹੈਂ?
ਯਾਰ ਚਲੋ ਯਾਰ।
ਬੇਲਾਂ ਵੀ ਦੇਖ ਲਓ ਕਿੰਨੇ ਸੋਹਣੇ। ਸਹੀ ਗੱਲ ਆ। ਦੇਖੋ ਇਹ ਕਿੰਨਾ ਸੋਹਣਾ ਬਾਗ ਹੈ। ਇੱਧਰ ਹੈਗਾ ਇਹ ਪਾਰਕ। ਬੋਰਡ ਤੇ ਲਿਖਿਆ ਹੈ, "कृपया बाग को सुंदर रखने में सहयोग करें।" ਆਹ ਪਾਰਕ ਹੈਗਾ। ਤੇ ਪੂਰਾ ਵਧੀਆ ਹੈ ਨਾ, ਪੂਰਾ ਸੋਹਣਾ। ਚਲੋ ਜੀ, ਉਰੇ ਉਤਰੀਏ ਪੌੜੀਆਂ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11 ਅਸੀਂ ਪੌੜੀਆਂ ਉਤਰ ਗਏ। ਅੰਦਰ ਆ ਗਿਆ ਇਹ ਰੰਗ ਮਹਿਲ, ਰੰਗ ਮਹਿਲ।
ਚਲੋ ਜੀ, ਹੁਣ ਜਾ ਰਹੇ ਹਾਂ ਅਸੀਂ ਅੰਦਰ। ਦੇਖੋ ਜੀ, ਇੱਧਰ ਵੀ ਪੂਰੀ ਗ੍ਰੀਨਰੀ ਆ। ਫਿਰ ਉੱਤਰ ਪੌੜੀਆਂ ਉਹ ਰਹਿ ਗਈ, ਦੇਖੀ ਪਿੱਛੇ ਹੀ ਆਈ ਜਾਂਦੇ ਨੇ ਸਾਡੇ ਘਰ ਦੇ ਨੇ ਜਿਹੜੇ ਹਨਾ। ਹੁਣ ਅਸੀਂ ਪੌੜੀਆਂ ਉੱਤਰ ਕੇ ਜਾਂਦੇ ਹਾਂ ਨੀਚੇ। ਮੇਰੇ ਘਰ ਦੇ ਰਹਿ ਗਏ ਜੀ ਪਿੱਛੇ। ਆਹ ਦੇਖੋ ਜੀ ਇੱਧਰ ਪਿਜੌਰ ਗਾਰਡਨ ਕਿੰਨੀ ਸੋਹਣੀ। ਇੱਧਰ ਅੰਬ ਹੀ ਅੰਬ ਲੱਗੇ ਆ, ਅੰਬ ਦੇ ਬੂਟੇ ਨੇ ਬਹੁਤ ਜ਼ਿਆਦਾ। ਦੇਖੋ ਜੀ, ਅੰਬਾਂ ਦੇ ਬੂਟੇ ਬਹੁਤ ਜ਼ਿਆਦਾ ਨੇ। ਤੇ ਇੱਧਰ ਵੀ ਦੇਖ ਰਹੀ ਹਾਂ ਮੈਂ ਥੋੜਾ ਜਿਹਾ ਵੀ ਕੀ ਇੱਧਰ ਹਨਾ, ਇੱਧਰ ਵੀ ਸ਼ਾਇਦ ਹੋ ਸਕਦਾ ਕੁਛ, ਬਾਅਦ ਚ ਦੇਖਦੇ ਹਾਂ ਜੇ ਸਾਡੇ ਕੋਲ ਟਾਈਮ ਰਿਹਾ ਤਾਂ। ਇੱਧਰ ਵੀ ਆ ਗਿਆ ਫੁਹਾਰਾ। ਇੱਕ ਫੁਹਾਰਾ ਜਦੋਂ ਆਪਾਂ ਉੱਥੋਂ ਐਂਟਰੀ ਕੀਤੀ ਉੱਥੇ ਸੀਗਾ, ਕਾ ਆ ਗਿਆ ਜੀ ਹਨਾ। ਠੀਕ ਹੈ ਜੀ। ਆ ਦੇਖੋ ਇੱਧਰ ਅੰਬ ਉਰੇ ਬਹੁਤ ਜ਼ਿਆਦਾ ਪਿਜੌਰ ਗਾਰਡਨ ਦੇ ਵਿੱਚ।
ਕਿੱਥੇ ਬਣੀ ਹੈ?
ਉਹ ਸੀਗਾ ਜੀ, ਉੱਥੇ ਬਹਿ ਜਾਓ ਕੋਈ ਨਾ।
ਹਾਂ, ਉਹ ਉੱਥੇ ਬਹਿ ਜਾਓ।
ਤੁਰਿਆ ਨਹੀਂ ਜਾਂਦਾ ਹੈਗਾ। ਸਹੀ ਗੱਲ ਹੈ ਜੀ, ਥੱਕ ਜਾਂਦਾ ਬੰਦਾ।
ਸਿਆਣੇ ਬੰਦਿਆਂ ਨੂੰ ਤਾਂ ਬਹੁਤ ਔਖਾ ਹੁੰਦਾ।
ਸਾਨੂੰ ਵੀ ਔਖਾ ਜੀ, ਸਾਡੇ ਹੁਣ ਤਾਂ ਕਿਉਂ ਨਾ ਤਾਂ ਜੀ ਖੁਰਾਕਾਂ ਅਸੀਂ ਵੀ ਰਹੇ ਪਏ ਹੁਣ ਤਾਂ। ਆ ਜਾਓ, ਕਿੰਨੇ ਸੋਹਣੇ ਫੁਹਾਰੇ ਨੇ, ਅੱਗੇ ਅੱਗੇ ਆ ਜਾਓ। ਚਲੋ ਜੀ, ਅੱਗੇ ਵੀ ਆ ਗਏ ਫੁਹਾਰੇ। ਆਹ ਦੇਖੋ, ਉੱਤੋਂ ਆ ਰਿਹਾ ਪਾਣੀ। पानी में करंट हो सकता है, पानी में चलना कूदना सख्त मना है। ਓਕੇ ਜੀ, ਕਹਿੰਦੇ ਪਾਣੀ ਦੇ ਵਿੱਚ ਕਰੰਟ ਹੋ ਸਕਦਾ ਹੈ, ਖੁੱਲਣਾ, ਚੱਲਣਾ ਤੇ ਕੁੱਦਣਾ ਮਨਾ ਪਾਣੀ ਦੇ ਵਿੱਚ। ਦੇਖੋ ਜੀ ਫੁਹਾਰੇ। ਮਾਮਾ, ਉਧਰੋਂ ਆਉਣੀ, ਵੀਡੀਓ ਬਣਾ ਫਿਰ ਤੂੰ, ਠੀਕ ਹੈ? ਹਾਂ, ਵੀਡੀਓ ਬਣਾ, ਮੈਂ ਇੱਧਰੋਂ ਆ ਰਹੀ ਹਾਂ। ਹੋ ਜਾ, ਆ ਜਾ।
ਬਣਾ ਦੀ ਜੀ।
ਵਾਓ, ਨਾ ਨਾ, ਬੜਾ ਅੱਛਾ ਬੱਚਾ ਤਾਂ ਫੋਟੋਗ੍ਰਾਫਰ ਆ ਪੂਰਾ, ਉਹ ਪਤਾ ਨਹੀਂ ਕਿੱਥੇ ਰਹਿ ਜਾਂਦੇ ਨੇ। ਲੈ।
ਆਪਾਂ ਪੁੱਛਾਂ।
ਚਲ ਆ, ਆਪਾਂ ਇਹਨਾਂ ਨੂੰ ਵਾਪਸ ਹੋ ਜਾ ਜਦੋਂ ਉਹਨਾਂ ਨੇ ਆਉਣਾ। ਜਾ ਲੈ ਪੁੱਤ, ਵੈਰੀ ਗੁੱਡ। ਸਾਰੀਆਂ ਡਿਲੀਟ ਨਾ ਕਰੀ।
ਹਾਂਜੀ, ਤੇ ਪੂਰਾ ਸ਼ਾਂਤੀ ਵਾਲਾ ਮਾਹੌਲ ਆ, ਕੋਈ ਉੱਥੇ ਰੌਲਾ ਰੱਪਾ ਨਹੀਂ ਹੈਗਾ, ਬਹੁਤ ਵਧੀਆ ਹਨਾ, ਸ਼ਾਂਤੀ ਸ਼ਾਂਤੀ ਸਾਰੇ ਪਾਸੇ। ਤੇ ਜਿਹੜੇ ਪੀਪਲ ਨੇ ਹਨਾ, ਉਹ ਦੇਖ ਕੇ ਆ ਜਾ ਰਹੇ ਨੇ, ਮਤਲਬ ਜਿਹੜਾ ਅੰਦਰ ਦ੍ਰਿਸ਼ ਆ ਬਹੁਤ ਸੋਹਣਾ ਹੈਗਾ ਬਣਿਆ ਹੋਇਆ। ਹਰੇਵਾਈ ਆ ਬਹੁਤ ਜ਼ਿਆਦਾ, ਪਾਣੀ ਦੇ ਫੁਹਾਰੇ ਨੇ ਉਹ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਹਨਾ। ਤੇ ਅੱਗੇ ਜਾ ਕੇ ਘਰ ਦੇ ਸਾਡੇ ਪਿੱਛੇ ਆ ਰਹੇ ਸੀਗੇ, ਤਿੰਨ ਚਾਰ ਜਣੇ ਸੀ ਘਰ ਦੇ ਸੀ, ਹਰਮਨ ਸੀ, ਗੁੜੀਆ ਹਨਾ, ਉਹ ਪਿੱਛੇ ਰਹਿ ਗਏ ਸੀ ਤੇ ਅਸੀਂ ਤਿੰਨੇ ਜਣੇ ਅੱਗੇ ਆ ਗਏ ਸੀਗੇ, ਤਾਂ ਕਰਕੇ ਅਸੀਂ ਵੀਡੀਓ ਬਣਾ ਰਹੇ ਸੀ ਹਨਾ। ਠੀਕ ਹੈ ਜੀ, ਉਹ ਖੜ੍ਹ ਖੜ੍ਹ ਕੇ ਸਾਰੀਆਂ ਚੀਜ਼ਾਂ ਮਤਲਬ ਟਾਈਮ, ਬਾਕੀ ਫੋਟੋਆਂ ਵਗੈਰਾ ਵੀ ਉਹ ਹੋ ਸਕਦਾ ਸੀ ਉਹ ਖਿੱਚ ਰਹੇ ਸੀਗੇ, ਆਪਦੀ ਵੀਡੀਓ ਵਗੈਰਾ ਬਣਾ ਰਹੇ ਸੀ, ਤਾਂ ਕਰਕੇ ਉਹਨਾਂ ਨੂੰ ਟਾਈਮ ਲੱਗਦਾ ਸੀਗਾ। ਤੇ ਅਸੀਂ ਅੱਗੇ ਅੱਗੇ ਜਾ ਰਹੇ ਸੀਗੇ। ਇੱਧਰ ਦੀ ਜਾ ਕੇ ਅੱਗੇ ਖਾਣ ਪੀਣ ਦਾ ਵੀ ਸਾਰਾ ਸਮਾਨ ਹਨਾ ਲੱਗਿਆ ਹੋਇਆ ਅੰਦਰ ਜਾ ਕੇ, ਠੀਕ ਹੈ ਜੀ। ਤੇ ਚਲੋ ਆਪਾਂ ਅੱਗੇ ਚੱਲਦੇ ਹਾਂ ਹੁਣ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ। ਉਰੇ ਸੌਂਗ ਵਗੈਰਾ ਲੱਗੇ ਹੋਏ ਸੀਗੇ, ਤਾਂ ਕਰਕੇ ਮੈਂ ਨਾ ਜਿਹੜੀ ਵੀਡੀਓ ਆ ਹਨਾ ਆਪ ਬੋਲ ਰਹੀ ਹਾਂ। ਉਰੇ ਸੌਂਗ ਸੀਗੇ, ਮੈਨੂੰ ਇਹ ਹੁੰਦਾ ਵੀ ਕਾਪੀਰਾਈਟ ਨਾ ਆ ਜੇ, ਜਿੱਥੇ ਸੌਂਗ ਲੱਗਿਆ ਹੁੰਦਾ ਉਹਨੂੰ ਮੈਂ ਮਿਊਟ ਕਰ ਦਿੰਦੀ ਹਾਂ ਸੌਂਗ ਵਾਲੀ ਜਗ੍ਹਾ ਨੂੰ, ਠੀਕ ਹੈ ਜੀ। ਤੇ ਉਰੇ ਵੀ ਜੀ ਸੌਂਗ ਲੱਗੇ ਹੋਏ ਸੀਗੇ, ਕਿਉਂਕਿ ਆਪਣਾ ਮਿਊਜ਼ਿਕ ਚੱਲ ਰਿਹਾ ਸੀਗਾ ਤੇ ਅੱਗੇ ਅੱਗੇ ਅਸੀਂ ਜਾਂਦੇ ਜਾ ਰਹੇ ਸੀਗੇ ਉੱਧਰ। ਮੈਂ ਕਿਹਾ ਚਲੋ ਜਿਹੜਾ ਆਪਣਾ ਐਡੀਟਿੰਗ ਆ ਮੈਂ ਘਰੇ ਆ ਕੇ ਕਰ ਲਈ ਸੀਗੀ ਵੀਡੀਓ ਦੀ। ਆਹ ਦੇਖੋ ਜੀ, ਉਰੇ ਜ਼ਿਆਦਾਤਰ ਤਾਂ ਅੰਬਾਂ ਦਾ ਹੀ ਬਾਗ ਹੈਗਾ, ਬਹੁਤ ਦੂਰ ਤੱਕ ਆ। ਅਸੀਂ ਪਿੱਛੇ ਜਿਹੜਾ ਬਾਗ ਲੱਗਿਆ ਹੋਇਆ ਅੰਬਾਂ ਦਾ, ਉੱਥੇ ਤੱਕ ਨਹੀਂ ਗਏ ਹਨਾ, ਤੇ ਇੱਧਰ ਆ ਗਏ ਸੀਗੇ ਜੀ ਆਪਾਂ ਜਿੱਧਰ ਖਾਣ ਪੀਣ ਦਾ ਸਾਰਾ ਕੁਛ ਸਮਾਨ ਮਿਲਦਾ। ਤੇ ਬੱਚੇ ਕਹਿੰਦੇ ਜੀ ਕੁਛ ਖਾਣਾ ਪੀਣਾ ਹੈ ਹਨਾ, ਅਸੀਂ ਉੱਥੇ ਚਲੇ ਗਏ ਸੀ ਅੱਗੇ। ਤੇ ਬਹੁਤ ਸੋਹਣਾ ਲੱਗਿਆ ਹੋਇਆ ਉਰੇ ਖਾਣ ਪੀਣ ਦਾ, ਮਿਊਜ਼ਿਕ ਵਗੈਰਾ ਚੱਲ ਰਿਹਾ ਸੀਗਾ। ਅਸੀਂ ਅੱਗੇ ਗਏ, ਅਸੀਂ ਚੀਜ਼ਾਂ ਦੇ ਜਿਹੜੇ ਰੇਟ ਨੇ ਉਹ ਪਤਾ ਕੀਤੇ, ਬਟ ਬਾਹਰ ਜਿਹੜੀ ਚੀਜ਼ ਖਾਣ ਪੀਣ ਨੂੰ ਮਿਲਦੀ ਆ ਉਹਦੇ ਨਾਲੋਂ ਦੁੱਗਣਾ ਤਿੱਗਣਾ ਰੇਟ ਸੀਗਾ ਉਰੇ ਹਨਾ। ਸਿਰਫ ਅਸੀਂ ਪੁੱਛ ਕੇ ਹੀ ਉਹ ਕੀਤਾ ਵੀ ਹਨਾ, ਪਹਿਲਾਂ ਅਸੀਂ ਪੁੱਛ ਲਈਏ ਵੀ ਕੀ ਹਿਸਾਬ ਕਿਤਾਬ ਆ। ਬੱਚਿਆਂ ਨੇ ਹੀ ਖਾਧਾ ਸੀਗਾ, ਅਸੀਂ ਨਹੀਂ ਕੁਛ ਖਾਧਾ ਹੈਗਾ। ਤੇ ਬਾਹਰ ਨਾਲੋਂ ਜ਼ਿਆਦਾ ਮਹਿੰਗਾ ਸੀਗਾ ਉਰੇ, ਠੀਕ ਹੈ ਜੀ, ਸਮਾਨ ਆ ਜਿਹੜਾ ਬਹੁਤ ਮਹਿੰਗਾ ਸੀਗਾ ਉਰੇ। ਤੇ ਠੀਕ ਹੈ ਜੀ, ਇੱਧਰ ਬੱਚਿਆਂ ਨੇ ਖਾ ਪੀ ਲਿਆ ਸੀ ਜੋ ਖਾਣਾ ਪੀਣਾ ਸੀਗਾ ਉਹਨਾਂ ਨੇ। ਤੇ ਪਿਛਲੇ ਪਾਸੇ ਬਾਗ ਸੀਗਾ ਜਿਹੜਾ ਅੰਬਾਂ ਦਾ ਸੀ, ਉਹ ਦੇਖਿਆ ਥੋੜ੍ਹਾ ਜਿਹਾ ਹਨਾ। ਆਹ ਦੇਖੋ, ਉੱਧਰ ਪਿੱਛੇ ਬਹੁਤ ਜ਼ਿਆਦਾ ਅੰਬ ਹੀ ਅੰਬ ਲੱਗਿਆ ਸੀਗਾ। ਉਰੇ ਅੰਬਾਂ ਦੀ ਉਹ ਵੀ ਹੁੰਦੀ ਹੁੰਦੀ ਆ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਉਹਨੂੰ, ਮੇਰੇ ਚੇਤੇ ਨਹੀਂ ਆਉਂਦੀ ਹੁਣ।
ਕਿਉਂਕਿ ਅਸੀਂ ਅੱਗੇ ਨਹੀਂ ਜਾਵਾਂਗੇ ਹਨਾ।
ਅਸੀਂ ਇੱਧਰ ਆਹ ਦੇਖਣ ਲੱਗ ਗਏ ਸੀ ਅੰਬਾਂ ਵਗੈਰਾ ਦਾ, ਮੈਂ ਅੱਗੇ ਚਲੀ ਗਈ ਸੀ। ਪਿੱਛੇ ਬਹੁਤ ਦੂਰ ਤੱਕ ਲੱਗੇ ਹੋਏ ਸੀਗੇ ਅੰਬ ਹਨਾ, ਬਟ ਮੈਂ ਅੱਗੇ ਨਹੀਂ ਗਈ ਹੈਗੀ, ਇੱਧਰ ਇੱਧਰ ਹੀ ਆ ਗਈ ਸੀਗੀ ਮੈਂ।
ਠੀਕ ਹੈ ਜੀ, ਇੱਧਰ ਹੀ ਵਾਪਸ ਆ ਗਏ ਸੀ। ਉੱਧਰ ਇੱਕ ਆਂਟੀ ਜੀ ਬੈਠੇ ਸੀ, ਉਹਨਾਂ ਨਾਲ ਗੱਲਾਂ ਬਾਤਾਂ ਕਰੀਆਂ 2-4 ਮਿੰਟ ਹਨਾ, ਮੈਂ ਵਾਪਸ ਆ ਗਈ ਸੀ। ਇੰਨੇ ਟਾਈਮ ਦੇ ਵਿੱਚ ਬੱਚਿਆਂ ਨੇ ਜੋ ਖਾਣਾ ਪੀਣਾ ਸੀਗਾ, ਬੱਚਿਆਂ ਨੇ ਉਹ ਖਾ ਪੀ ਲਿਆ ਸੀਗਾ।
ਦੇਖੋ ਜੀ, ਬਸ ਇਸ ਤੋਂ ਅੱਗੇ ਕੁਛ ਨਹੀਂ ਹੈਗਾ, ਸਿਰਫ ਬਾਗ ਬਾਗ ਹੀ ਨੇ, ਅੰਬਾਂ ਦਾ ਬਾਗ।
ਆਹ ਦੇਖੋ ਜੀ, ਅੰਬ ਹੀ ਅੰਬ ਨੇ।
ਤਾਂ ਕਰਕੇ ਅਸੀਂ ਇੱਥੇ ਬੈਠ ਕੇ ਪੀ ਰਹੇ ਹਾਂ ਚਾਹ।
ਉੱਧਰ ਘਰ ਦੇ ਖੜ੍ਹੇ ਸੀਗੇ, ਉਹ ਗੱਲ ਕਰ ਰਹੇ ਸੀਗੇ, ਪਤਾ ਨਹੀਂ ਫੋਨ ਆਇਆ ਹੋਇਆ ਸੀਗਾ ਕਿਸੇ ਦਾ, ਗੱਲ ਕਰਦੇ ਸੀਗੇ।
ਚਾਹ ਪੀਂਦੇ ਹਾਂ, ਫਿਰ ਉਹ ਤੋਂ ਬਾਅਦ 'ਚ ਅਸੀਂ ਹੁੰਦੇ ਹਾਂ ਸ਼ਾਇਦ ਵਾਪਿਸ। ਉਹ ਖੜੇ ਨੇ ਸਾਹਮਣੇ ਘਰ ਦੇ, ਗੱਲ ਕਰ ਰਹੇ ਸੀ, ਫੋਨ ਆਇਆ ਹੋਇਆ ਸੀ ਕਿਸੇ ਦਾ।
ਤੇ ਆਪਾਂ ਹੋ ਰਹੇ ਹਾਂ ਇੱਧਰ ਦੀ ਵਾਪਸ। ਹਾਂਜੀ, ਤੇ ਹੁਣ ਆ ਗਏ ਸੀਗੇ ਅਸੀਂ ਵਾਪਸ, ਕਿਉਂਕਿ ਹੁਣ ਲਾਈਟਾਂ ਵਗੈਰਾ ਲੱਗਣਗੀਆਂ। ਟਾਈਮ ਹੋ ਗਿਆ ਸੀਗਾ, 6:30 ਵੱਜ ਚੁੱਕੇ ਸੀਗੇ ਹਨਾ। ਹੁਣ ਲੱਗਣਗੀਆਂ ਲਾਈਟਿੰਗ ਵਗੈਰਾ। ਵੈਸੇ ਜਿਹੜੀ ਇਹ ਚੀਜ਼ ਹੈ, ਇਹ ਰਾਤ ਨੂੰ ਦੇਖਣ 'ਚ ਜ਼ਿਆਦਾ ਵਧੀਆ ਲੱਗਦੀ ਹੈ, ਕਿਉਂਕਿ ਆਹ ਦੇਖੋ ਜੀ, ਇੱਧਰ ਲਾਈਟਿੰਗ ਸ਼ੁਰੂ ਹੋ ਗਈ ਸੀਗੀ, ਕਿਉਂਕਿ ਰਾਤ ਨੂੰ ਜਿਹੜਾ ਦੇਖਣ ਦਾ ਦ੍ਰਿਸ਼ ਆ ਉਰੇ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ।
ਹੁਣ ਲੱਗ ਚੁੱਕੀਆਂ ਨੇ ਜੀ ਲਾਈਟਾਂ। ਆਹ ਦੇਖੋ ਕਿੰਨਾ ਸੋਹਣਾ ਵਿਊ ਆ।
ਲਾਈਟਿੰਗ ਵਗੈਰਾ ਲੱਗ ਜਾਂਦੀ ਹੈ ਜੀ। ਠੀਕ ਹੈ ਜੀ, ਹਜੇ ਤਾਂ ਦਿਨ ਬਹੁਤ ਜ਼ਿਆਦਾ ਖੜਾ ਸੀਗਾ, ਹੁਣੇ ਤੋਂ ਲਾਈਟਾਂ ਲੱਗ ਗਈਆਂ ਸੀ, ਬਟ ਸੋਹਣੀਆਂ ਲੱਗ ਰਹੀਆਂ ਸੀ ਬਹੁਤ ਜ਼ਿਆਦਾ।
ਜਿਉਂ ਜਿਉਂ ਰਾਤ ਹੁੰਦੀ ਜਾਊ ਨਾ, ਲਾਈਟਾਂ ਲੱਗਦੀਆਂ ਜਾਣਗੀਆਂ। ਹੁਣ ਅਸੀਂ ਕਰ ਲਈਏ ਵਾਪਸੀ।
ਅਸੀਂ ਵਾਪਸੀ ਕਰ ਲਈ ਸੀਗੀ।
ਠੀਕ ਆ ਜੀ।
ਹੁਣ ਉਹ ਘਰ ਦੇ ਜਾ ਰਹੇ ਸੀਗੇ ਅੱਗੇ, ਆਉਣ ਵੇਲੇ ਤਾਂ ਪਿੱਛੇ ਸੀਗੇ, ਪਿੱਛੇ ਰਹਿ ਜਾਂਦੇ ਨੇ।
ਉਹ ਦੇਖੋ ਇੱਧਰ ਤੁਹਾਨੂੰ ਦੱਸਿਆ ਵੀ ਅੰਬ ਉਰੇ ਬਹੁਤ ਜ਼ਿਆਦਾ ਪਿਜੌਰ ਗਾਰਡਨ ਦੇ ਵਿੱਚ।
ਹੁਣ ਇਹਨਾਂ ਨੇ ਵੀਡੀਓ ਵਗੈਰਾ ਬਣਾ ਲਈਆਂ ਸੀ, ਫੋਟੋ ਵਗੈਰਾ ਖਿੱਚ ਲਈਆਂ ਸੀ, ਹੁਣ ਸਾਡੇ ਤੋਂ ਅੱਗੇ ਤੁਰ ਪਏ। ਠੀਕ ਹੈ ਜੀ,
ਹੁਣ ਅਸੀਂ ਵਾਪਸੀ ਕਰ ਲਈ ਆ।
ਅਸੀਂ ਹੁਣ ਪਿੱਛੇ ਸੀਗੇ।
ਠੀਕ ਹੈ ਜੀ। ਪਰ ਗਰਮੀ ਬਹੁਤ ਹੋਈ ਪਈ ਆ ਉਰੇ, ਵੱਟ ਹੋਇਆ ਪਿਆ ਬਹੁਤ ਜ਼ਿਆਦਾ ਗਰਮੀ ਦਾ। ਦੇਖੋ ਜੀ, ਸਾਰੇ ਪਾਸੇ ਆ ਫਲਾਵਰ ਨੇ, ਕਿੰਨੇ ਕਿੰਨੇ ਸੋਹਣੇ ਹਨਾ।
ਜਦੋਂ ਤੁਰਦੇ ਆ ਰੈਲੀ
ਸੀਸ ਮਹਿਲ। ਇਹ ਇੰਜਣ ਆ ਜੀ, ਇਹ ਕਿੱਡਾ ਵੱਡਾ ਇੰਜਣ ਆ ਇਹ। ਆ ਜਾਣ। ਰਾਣੀ ਦੇ ਟਾਈਮ ਦਾ ਇੰਜਣ ਆ, ਦੇਖੋ ਇਹ ਕਿੱਡਾ ਵੱਡਾ ਇਹ ਇੰਜਣ ਹਨਾ।